ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਅੱਜ ਪਰਮੇਸ਼ਰ ਨੇ ਕਿਰਪਾ ਕੀਤੀ, ਆਪਾਂ ਸਾਰੇ ਇਕੱਤਰ ਹੋਏ ਹਾਂ। ਅਕਾਲ ਪੁਰਖ ਪਰਮਾਤਮਾ ਨੇ ਪਹਿਲੀ ਵਾਰ ਅਪਰ ਅਪਾਰ ਆਪ ਕਿਰਪਾ ਕਰਕੇ ਆਪ ਜੀ ਸਭ ਨੂੰ ਘਰ ਘਰ ਜਾ ਕੇ ਜਨ ਭਗਤ ਬਣਾਇਆ। ਕਿ ਜੋ ਮੈਂ ਆਪ ਜੀ ਨਾਲ ਇੱਕ ਲੇਖ ਸਾਂਝਾ ਕਰ ਰਿਹਾ, ਗਿਆਰਾਂ ਚੇਤ ਸ਼ਹਿਨਸ਼ਾਹ ਸੰਮਤ ਇੱਕ, ਦੇਵਾ ਸਿੰਘ ਦੇ ਘਰ ਤੰਗਾਲੀ। ਸੱਚੇ ਪਾਤਸ਼ਾਹ ਜੀ ਵੀਰ ਦੇਵਾ ਸਿੰਘ ਜੀ ਦੇ ਗ੍ਰਹਿ ਗਏ। ਉਹ ਵੀਰ ਨੇ ਫੁੱਲ ਦੀ ਵਰਖਾ ਹਜ਼ੂਰ ਸ਼ਹਿਨਸ਼ਾਹ ਜੀ ਦੇ ਚਰਨਾਂ ਤੇ ਇੰਨੀ ਕੁ ਜ਼ਿਆਦਾ ਕੀਤੀ, ਉਹ ਵੀਰ ਨੱਚਦਾ, ਕੁੱਦਦਾ, ਟੱਪਦਾ, ਭੰਗੜੇ ਪਾਉਂਦਾ, ਉਹ ਖੁਸ਼ੀ ਦਾ ਉਸ ਨੂੰ ਇਸ ਨੂੰ ਇੰਨਾ ਟਿਕਾਣਾ ਸੀ, ਉਹਨੂੰ ਆਪਣਾ ਆਪ ਦਾ ਨਹੀਂ ਪਤਾ ਕਿ ਮੈਂ ਕੀ ਕਰ ਰਿਹਾ ਸੀ। ਉਹ ਖੁਸ਼ੀ ਦਾ ਟਿਕਾਣਾ ਇਹ ਸੀ, ਜਿਹੜਾ ਉਹ ਵੀਰ ਦੇਵਾ ਸਿੰਘ ਸੀ, ਗਿਆਰਾਂ ਚੇਤ ਹਜ਼ੂਰ ਸ਼ਹਿਨਸ਼ਾਹ ਜੀ ਉਹਨਾਂ ਦੇ ਘਰ ਗਏ। ਉਹ ਵੀਰ ਦਾ ਰਵਿਦਾਸ ਮਹਾਰਾਜ ਦੇ ਵੇਲੇ ਉਹ ਇਸ ਉਸ ਵੇਲੇ ਉਹ ਲੜਕਾ ਇੱਕ ਬ੍ਰਾਹਮਣ ਦਾ ਬੇਟਾ ਸੀ। ਜਿਹੜਾ ਵੀਰ ਦੇਵਾ ਸਿੰਘ ਸੀ, ਉਹਦਾ ਰਵਿਦਾਸ ਮਹਾਰਾਜ ਦੇ ਵੇਲੇ ਬ੍ਰਾਹਮਣ ਦਾ ਬੇਟਾ ਸੀ, ਬਾਪ ਉਹਦਾ ਸਿਰ ਤੇ ਹੈ ਨਹੀਂ, ਘਰ 'ਚ ਗਰੀਬੀ ਬਹੁਤ ਸੀ। ਜਦੋਂ ਕਰਮੰਡਲੀ ਲੈ ਕੇ ਉਹ ਮੰਗਣ ਚੱਲਿਆ, ਰਾਹ ਵਿੱਚ ਉਸਨੂੰ ਅਕਾਲ ਪੁਰਖ ਮਿਲ ਗਿਆ। ਅਕਾਲ ਪੁਰਖ ਦੇ ਜਿਹੜੇ ਲਿਬਾਸ, ਜਿਹੜੇ ਕੱਪੜੇ ਸੀ, ਉਹ ਪਾਟੇ ਹੋਏ ਸੀ। ਉਹ ਬੱਚੇ ਨੇ ਅਕਾਲ ਪੁਰਖ ਤੋਂ ਮੰਗਿਆ, ਉਹਨੂੰ ਪਤਾ ਨਹੀਂ ਸੀ ਇਹ ਕੌਣ ਆ। ਉਹ ਕਹਿੰਦਾ ਮੈਨੂੰ ਕੁਛ ਖਾਣ ਨੂੰ ਦੇ ਦੇ। ਉਸਨੇ ਜਦੋਂ ਕੁਛ ਮੰਗਿਆ ਤਾਂ ਅਕਾਲ ਪੁਰਖ ਨੇ ਇੱਕ ਚੁੰਡੀ ਕਰਮੰਡਲੀ 'ਚ ਪਾਤੀ, ਇੱਕ ਮਿੱਟੀ ਦੀ ਚੁੰਡੀ ਉਹਦੀ ਕਰਮੰਡਲੀ 'ਚ ਪਾਤੀ। ਉਹ ਬੱਚਾ ਹੱਸ ਪਿਆ, ਉਹ ਖਿੜ ਖੜਾ ਕੇ ਹੱਸਿਆ, ਕਹਿੰਦਾ ਮੈਂ ਤਾਂ ਭੁੱਖਾ ਹੀ ਸੀਗਾ, ਇੱਕ ਹੋਰ ਭੁੱਖਾ, ਇੱਕ ਹੋਰ ਭੁੱਖਾ ਨਜ਼ਰੀ ਆਈ। ਅਕਾਲ ਪੁਰਖ ਨੂੰ ਕੀ ਕਹਿੰਦਾ, ਉਹ ਹੋਰ ਭੁੱਖਾ ਇੱਕ ਨਜ਼ਰੀ ਆਇਆ। ਫਿਰ ਅਕਾਲ ਪੁਰਖ ਨੇ ਕਿਹਾ ਕਿ ਤੈਨੂੰ ਮੈਂ ਕੁਛ ਖਵਾਵਾਂ ਰੁੱਖਾ ਮਿੱਸਾ? ਕਹਿੰਦਾ ਮੈਨੂੰ ਭੁੱਖ ਲੱਗੀ ਹੈ, ਖਵਾ ਦੇ। ਅਕਾਲ ਪੁਰਖ ਰਵਿਦਾਸ ਮਹਾਰਾਜ ਕੋਲ ਲੈ ਗਏ ਤੇ ਜਦ ਅੱਗੇ ਦੇਖਿਆ ਰਵਿਦਾਸ ਮਹਾਰਾਜ ਜੀ ਆਪ ਥੱਲੋਂ ਟੁਕੜੇ ਚੁੱਕ ਚੁੱਕ ਕੇ ਖਾ ਰਹੇ ਸੀ। ਫਿਰ ਰਵਿਦਾਸ ਮਹਾਰਾਜ ਜੀ ਨੇ ਕਿਹਾ, ਉਹ ਲਿਖਤ ਬਹੁਤ ਲੰਬੀ ਹੈ, ਮੈਂ ਆਪ ਨੂੰ ਛੋਟੀ ਜਿਹੀ ਵਿੱਚ ਸਟੋਰੀ ਕਹਾਣੀ ਸੁਣਾ ਰਿਹਾ, ਬਣਤ ਕੀ ਬਣੀ ਸੀਗੀ ਕਿ ਪਾਤਸ਼ਾਹ ਜੀ ਕਿਉਂ ਗਏ, ਉਹ ਇੰਨੀ ਖੁਸ਼ੀ 'ਚ ਕਿਉਂ ਸਮਾਇਆ ਸੀ ਉਹ। ਰਵਿਦਾਸ ਨੇ ਕਿਹਾ ਬੱਚੇ ਨੂੰ, ਤੂੰ ਐਂ ਕਰ, ਜਿਹੜੀ ਤੇਰੀ ਕਰਮੰਡਲੀ 'ਚ ਚੁੰਡੀ ਪਾਈ ਸੀ ਉਹ ਕੱਢ ਕੇ ਮੇਰੀ ਪਾਨੀ ਵਿੱਚ ਇਹਨੂੰ ਅੰਮ੍ਰਿਤ ਬਣਾ ਕੇ ਇਹਨੂੰ ਪੀ ਲੈ। ਉਹ ਕਹੇ ਨਾ, ਮੈਂ ਬਾਹਮਣ ਤੂੰ ਚਮਿਆਰ, ਜੇ ਮੇਰੀ ਮਾਂ ਨੂੰ ਪਤਾ ਲੱਗ ਗਿਆ ਤਾਂ ਉਹ ਮੈਨੂੰ ਛੱਡੇਗੀ ਨਹੀਂ, ਉਹ ਮੈਨੂੰ ਛੱਡੇਗੀ ਨਹੀਂ। ਉਹ ਬੱਚੇ ਨੂੰ ਢਿੱਡ 'ਚ ਦਰਦ ਪਈ, ਦਰਦ ਪਈ ਤਾਂ ਫਿਰ ਉਹ ਬੱਚਾ ਹਾੜਾ ਕੱਢਣ ਲੱਗਾ, ਮੈਨੂੰ ਕੋਈ ਬਾਪ ਬਣਾ ਲਵੇ, ਮੈਨੂੰ ਕੋਈ ਠੀਕ ਕਰ ਦੇਵੇ, ਮੈਂ ਉਸਨੂੰ ਬਾਪ ਬਣਾ ਲਵਾਂ। ਤੇ ਰਵਿਦਾਸ ਮਹਾਰਾਜ ਨੇ ਕਰਮੰਡਲੀ 'ਚੋਂ ਉਹ ਚੁਟਕੀ ਮਿੱਟੀ ਦੀ ਕੱਢੀ ਤੇ ਉਸ 'ਚ ਬਣਾ ਕੇ ਉਹਨੂੰ ਉਹਦੇ ਮੂੰਹ 'ਚ ਲਾਈ ਤਾਂ ਬੱਚਾ ਠੀਕ ਹੋ ਗਿਆ। ਫਿਰ ਉੱਥੇ ਰੱਬ ਦੀ ਗੱਲ ਚੱਲ ਪਈ। ਰਵਿਦਾਸ ਨੇ ਕਿਹਾ ਅੱਜ ਮੇਰੇ ਘਰ ਰਾਤ ਨੂੰ ਚੱਲ। ਉੱਥੇ ਜਾ ਕੇ ਦੇਖਿਆ ਉੱਥੇ ਖਾਣ ਨੂੰ ਕੋਈ ਰੋਟੀ ਨਹੀਂ, ਪਾਣੀ ਨਹੀਂ, ਕੋਈ ਮੰਜਾ ਨਹੀਂ, ਕੋਈ ਬਿਸਤਰਾ ਨਹੀਂ, ਤੇ ਅਕਾਲ ਪੁਰਖ ਆ ਗਏ ਉੱਥੇ। ਤੇ ਬੱਚੇ ਨੇ ਮੰਗ ਮੰਗੀ, ਰਵਿਦਾਸ ਨੂੰ ਕਿਹਾ ਕਿ ਰਵਿਦਾਸ, ਜਿਸ ਤਰ੍ਹਾਂ ਅੱਜ ਪਰਮਾਤਮਾ ਇੱਥੇ ਹੂਬ ਹੂਬੂ ਸਾਹਮਣੇ ਪ੍ਰਗਟ ਹੋਇਆ, ਕਿਆ ਇਹ ਭਗਵਾਨ ਇਸੇ ਤਰ੍ਹਾਂ ਮੇਰੇ ਘਰ ਵੀ ਜਾ ਸਕਦਾ? ਰਵਿਦਾਸ ਨੇ ਕਿਹਾ ਕੋਈ ਵੱਡੀ ਗੱਲ ਨਹੀਂ। ਉਹਨੇ ਬੇਨਤੀ ਕੀਤੀ ਅਕਾਲ ਪੁਰਖ ਅੱਗੇ ਤਾਂ ਅਕਾਲ ਪੁਰਖ ਨੇ ਕਿਹਾ ਕਿ ਹਾਂ ਮੈਂ ਜ਼ਰੂਰ ਜਾਵਾਂਗਾ, ਇਸ ਦੇ ਘਰ ਜਾਵਾਂਗਾ। ਉਹ ਫਿਰ ਲੇਖ ਬਣਿਆ ਉਹਦਾ ਵੀਰ ਦੇਵਾ ਸਿੰਘ ਦਾ। ਫੁੱਲ ਕੀ ਬਿਆਨ ਕਰਦਾ, ਆਪਾਂ ਉਸ ਨੂੰ ਸੁਣੀਏ, ਧਿਆਨ ਦਿੰਦੇ ਰਹੋ। ਫੁੱਲ ਕਹੇ ਮੇਰੀ ਕਰਕੇ ਪੱਤੀ ਪੱਤੀ, ਪੱਤੀ ਪੱਤੀ ਕੀਤਾ ਨਾ, ਫੁੱਲ ਨੂੰ ਤੋੜਿਆ। ਅੰਗ ਅੰਗ ਪ੍ਰਭ ਦੀ ਭੇਟ ਚੜਾਈਆ, ਜਨ ਭਗਤੋ ਮੈਂ ਕਿਤੇ ਸੁਣਾਵਾਂ ਸੱਚੀ। ਸੱਚ ਦੀ ਗੱਲ ਸੁਣਾ ਰਿਹਾ ਕੌਣ? ਫੁੱਲ। ਕੀ ਕਹਿੰਦਾ, ਮੈਨੂੰ ਕਿਹਦੇ ਭੇਟ ਕਰਾਇਆ? ਪ੍ਰਭ ਦੀ। ਮੈਂ ਕਿਤੇ ਸੁਣਾਵਾਂ ਸੱਚੀ, ਗੱਲ ਆਪਣਾ ਹਾਲ ਜਨਾਈਆ। ਤੁਸੀਂ ਵੇਖੋ ਆਪਣੀ ਅੱਖੀਂ, ਪੜਦਾ ਔਲਾ ਨਾ ਵਿੱਚ ਟਕਾਈਆ। ਜਿਸ ਦੀ ਕੀਮਤ ਕੋਈ ਨਹੀਂ ਸੀ ਕੋਡੀ ਰੱਤੀ। ਫੁੱਲ ਕਹਿੰਦਾ ਮੇਰੀ ਤਾਂ ਕੋਈ ਕੀਮਤ ਵੀ ਨਹੀਂ ਸੀ। ਮਾਲਣ ਖਾਰੀ ਸੀਸ ਨ ਕੋਈ ਰਖਾਈਆ। ਉਹ ਭਗਤਾਂ ਨਾਲ ਮਿਲ ਕੇ ਹੋ ਗਿਆ ਕਰੋੜਾਂ ਤੋਂ ਅਰਬਾਂ ਪਤੀ, ਜਿਸ ਦੀ ਕੀਮਤ ਨਾ ਕੋਈ ਚੁਕਾਈਆ। ਫੁੱਲ ਕਹਿੰਦਾ ਮੈਂ ਭਗਤਾਂ ਨਾਲ ਮਿਲ ਕੇ ਕੀ ਬਣ ਗਿਆ? ਅਰਬਾਪਤੀ ਬਣ ਗਿਆ। ਤੁਹਾਡੇ ਪ੍ਰੇਮ ਦੀ ਸੋਹਣੀ ਸੇਜ ਵੇਖੀ ਵਿਛੀ। ਕਿਹੜੀ ਸੇਜ ਵੇਖੀ ਉਸਨੇ? ਪ੍ਰੇਮ ਦੀ। ਜਿਸ ਉੱਤੇ ਮੈਨੂੰ ਦਿੱਤਾ ਟਕਾਈਆ। ਮੇਰੀ ਕਿਸਮਤ ਕਿੰਨੀ ਵੱਡੀ, ਜੋ ਦੇਣ ਆਈ ਵਡਿਆਈਆ। ਮਿਹਰਬਾਨ ਜਿਸ ਵੇਲੇ ਮੇਰੇ ਉੱਤੇ ਚਰਨ ਰਿਹਾ ਰੱਖੀ। ਕੌਣ ਚਰਨ ਰੱਖ ਰਿਹਾ ਉਸ ਤੇ? ਅਕਾਲ ਪੁਰਖ ਮਿਹਰਬਾਨ, ਉਹ ਪਰਮਾਤਮਾ ਆਪ। ਰੱਖਿਆ ਕਰੇ ਥਾਉ ਥਾਈਆਂ। ਮੈਨੂੰ ਸਮਝ ਆ ਗਈ ਮਤੀ ਮਤ ਪਿਛਲੀ ਦਿੱਤੀ ਗਵਾਈਆ। ਮਤ ਆ ਗਈ ਫੁੱਲ ਨੂੰ। ਕੀ ਕਹਿੰਦਾ ਫੁੱਲ? ਜੇ ਮੈਂ ਚਲਿਆ ਜਾਂਦਾ ਕਿਸੇ ਹੱਟੀ, ਕੋਈ ਦੋ ਚਾਰ ਟਕੇ ਮੇਰਾ ਮੁੱਲ ਦਿੰਦਾ ਪਾਈਆ। ਜੇ ਮੈਂ ਕਿਸੇ ਹੱਟੀ ਚਲਾ ਜਾਂਦਾ ਤਾਂ ਮੇਰੀ ਦੋ ਚਾਰ ਰੁਪਏ ਇੱਥੇ ਕੀ ਪੈ ਜਾਣੀ ਸੀ? ਮੇਰੀ ਕੀਮਤ ਪੈ ਜਾਣੀ ਸੀ। ਮੈਂ ਗੁਰਮੁਖਾਂ ਦੇ ਆ ਕੇ ਹੱਥੀਂ ਸੋਹਣੀ ਸੇਬ ਕਮਾਈਆ। ਮੈਂ ਗੁਰਮੁਖਾਂ ਦੇ ਹੱਥਾਂ ਵਿੱਚ ਆ ਗਿਆ, ਮੈਂ ਦੁਕਾਨ ਤੇ ਨਹੀਂ ਕਿਤੇ ਚਲਾ ਗਿਆ, ਨਹੀਂ ਤੇ ਮੇਰੀ ਕੀਮਤ ਪੈ ਨਹੀਂ ਸੀ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਬਖਸ਼ਣਹਾਰ ਸੱਚੀ ਸ਼ਰਨਾਈਆ। ਫੁੱਲ ਕਹੇ ਮੈਂ ਬੇਸ਼ੱਕ ਸਾਂ ਬੰਦ ਵਿੱਚ ਡੋਡੀ, ਕੰਡਿਆਂ ਵਿੱਚ ਆਸਣ ਲਾਈਆ। ਮੈਨੂੰ ਕੋਈ ਨਹੀਂ ਸੀ ਸੋਝੀ, ਸਮਝ ਨਾ ਕੋਈ ਚਤੁਰਾਈਆ। ਕਹਿੰਦਾ ਮੈਨੂੰ ਕੋਈ ਸਮਝ ਨਹੀਂ ਸੀ, ਫੁੱਲ ਕਹਿੰਦਾ।
ਮੈਂ ਜਨਮ ਜਨਮ ਦਾ ਰੋਗੀ, ਆਪਣਾ ਮੁਖ ਛੁਪਾਈਆ, ਮੇਰੀ ਕੀਮਤ ਨਹੀਂ ਸੀ ਕੋਡੀ, ਖੋਟਾ ਖਰਾ ਨਜ਼ਰ ਕੋਈ ਨਾ ਟਿਕਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਮੇਰਾ ਲੇਖਾ ਰਿਹਾ ਬਣਾਈਆ। ਫੁੱਲ ਕਹੇ ਗੁਰਮੁਖੋ, ਫੁੱਲ ਹੁਣ ਗੁਰਮੁਖਾਂ ਨੂੰ ਲੱਗਾ ਬੋਲਣ, ਕੀ ਕਹਿੰਦਾ? ਫੁੱਲ ਕਹੇ ਗੁਰਮੁਖੋ, ਜੇ ਫੁੱਲ ਬਣ ਕੇ ਮੇਰੇ ਵਾਂਗ ਹੋ ਜਾਓ ਭੇਟ। ਫੁੱਲ ਕਹਿੰਦਾ ਜੇ ਤੁਸੀਂ ਗੁਰਮੁਖੋ ਫੁੱਲ ਬਣ ਕੇ ਮੇਰੇ ਵਾਂਗ, ਜੇ ਤੁਸੀਂ ਵੀ ਫੁੱਲ ਬਣ ਕੇ ਕੀ ਹੋ ਜਾਓ ਉਸ ਤੇ, ਫਿਰ ਲੜਾਈਆਂ ਖਤਮ ਹੋ ਜਾਂਦੀਆਂ ਸਾਰੀਆਂ, ਫਿਰ ਚਤਰਾਈਆਂ ਖਤਮ ਹੋ ਜਾਂਦੀਆਂ ਸਾਰੀਆਂ, ਜੇ ਅਸੀਂ ਨਿਮਾਣੇ ਹੋ ਜਾਈਏ। ਕੀ ਕਹਿੰਦਾ ਫੁੱਲ? ਜੇ ਫੁੱਲ ਬਣ ਕੇ ਮੇਰੇ ਵਾਂਗ ਹੋ ਜਾਓ ਭੇਟ, ਆਪਣਾ ਆਪ ਮਿਟਾਈਆ, ਆਪਣਾ ਆਪ ਮਿਟਾਈਆ। ਪ੍ਰਭ ਚਰਨਾਂ ਵਿੱਚ ਲਾਓ ਖੇਡ, ਵਾਲੇ ਨੱਡੇ ਨਿੱਕੇ ਰੂਪ ਵਟਾਈਆ ਵਖਾਈਆ। ਜਿਸ ਨੇ ਤੁਹਾਨੂੰ ਦਿੱਤਾ ਭੇਜ, ਸੋ ਵੇਖਣ ਆਇਆ ਚਾਈ ਚਾਈਆਂ। ਜਿਸ ਨੇ ਤੁਹਾਨੂੰ ਭੇਜਿਆ ਸੀ ਉਹ ਆਪ ਤੁਹਾਨੂੰ ਵੇਖਣ ਵਾਸਤੇ ਆ ਗਿਆ। ਸੋ ਵੇਖਣ ਆਇਆ ਚਾਈ ਚਾਈਆਂ, ਮੇਰੀ ਤੇ ਫੁੱਲਾਂ ਵਾਲੀ ਸੇਜ, ਉਸ ਦੀ ਸੇਜ ਤੁਹਾਡੀ ਆਤਮਾ ਅੰਤਰ ਨਜ਼ਰੀ ਆਈਆ। ਕਹਿੰਦਾ ਮੇਰੀ ਤੇ ਫੁੱਲਾਂ ਵਾਲੀ ਸੇਜ ਆ, ਪਰ ਉਹਦੀ ਸੇਜ ਕਿੱਥੇ ਆ? ਤੁਹਾਡੇ ਆਤਮਾ ਦੇ ਅੰਦਰ ਆ। ਜਿਸ ਦਾ ਜੋਤੀ ਜਲਵਾ ਤੇਜ, ਨੂਰੋ ਨੂਰ ਕਰੇ ਰੁਸ਼ਨਾਈਆ। ਇਹ ਤੁਸੀਂ ਨਹੀਂ ਵੇਂਦੇ, ਇਹ ਤੁਸੀਂ ਨਹੀਂ ਵੇਂਦੇ, ਉਹ ਤੁਹਾਨੂੰ ਰਿਹਾ ਵੇਖ। ਕਹਿੰਦਾ ਜੇ ਤੁਸੀਂ ਨਹੀਂ ਜੇ ਵੇਖਦੇ ਤਾਂ ਉਹ ਤਾਂ ਤੁਹਾਨੂੰ ਵੇਖ ਹੀ ਰਿਹਾ। ਘਟ ਘਟ ਅੰਦਰ ਬੈਠਾ ਸੋਭਾ ਪਾਈਆ, ਰਲ ਮਿਲ ਕੇ ਸਾਰੇ ਆਪਣੇ ਕਰਮਾਂ ਦੀ ਬਦਲ ਲਿਓ ਰੇਖ। ਰੇਖ ਬਦਲ ਲਿਓ ਸਾਰੇ ਰਲ ਮਿਲ ਕੇ। ਅੱਗੇ ਲੇਖਾ ਰਹੇ ਨਾ ਰਾਈਆ।
ਇਹ ਬਹਾਰ ਇਹ ਮੌਜ, ਇਹ ਮੌਜਾਂ ਨਹੀਂ ਮਿਲਣੀਆਂ। ਇਹ ਬਹਾਰ ਤੇ ਇਹ ਮੌਜ, ਇਹ ਬਹਾਰ ਇਹ ਮੌਜ, ਇਹ ਗੁਲਸ਼ਨ ਇਹ ਮਹਿਕ, ਇਹ ਟਹਿਕ ਇਹ ਮਾਲਕ ਇਹ ਖਾਲਕ ਇਹ ਸਾਲਸ ਸਦਾ ਨਹੀਂ ਮਿਲਣੀ ਮੌਜ। ਜੇ ਅੱਜ ਸੰਸਾਰ ਤੋਂ ਚਲੇ ਜਾਵਾਂਗੇ ਤੇ ਜੇ ਅਸੀਂ ਇਸ ਤੇ ਨਿਮਾਣੇ ਨਾ ਹੋਏ ਤਾਂ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਆਉਣਾ। ਪਰਮਾਤਮਾ ਸੱਚੇ ਪਾਤਸ਼ਾਹ ਕੀ ਕਹਿੰਦੇ ਨੇ, ਫੁੱਲ ਕੀ ਕਹਿੰਦੇ ਨੇ? ਜਿਸ ਨੇ ਦੂਰ ਦੁਰਾਡੇ, ਜਿਸ ਨੇ ਦੂਰ ਦੁਰਾਡੇ ਕੰਢੀ ਦੇ ਕੰਡਿਆਂ ਵਿੱਚੋਂ ਲੈ ਖੋਜ, ਕੰਢੀ ਦੇ ਕੰਡਿਆਂ ਵਿੱਚੋਂ ਲੈ ਖੋਜ। ਜੇ ਜਿਸ ਨੇ ਦੂਰ ਦੁਰਾਡੇ ਕੰਢੀ ਦੇ ਕੰਡਿਆਂ ਵਿੱਚ ਲੈ ਖੋਜ, ਫੁੱਲਾਂ ਨਾਲੋਂ ਫੁੱਲ ਲੈ ਬਣਾਈਆ। ਉਹਨਾਂ ਖੋਜ ਕੇ ਤੁਹਾਨੂੰ ਕੀ ਬਣਾ ਲਿਆ? ਫੁੱਲਾਂ ਨਾਲੋਂ ਫੁੱਲ ਲੈ ਬਣਾਈਆ। ਇਹ ਵੀ ਇਸੇ ਪ੍ਰੀਤਮ ਦੀ ਮੌਜ, ਇਹਦੀ ਮੌਜ ਹੈ ਇਸ ਪ੍ਰੀਤਮ ਦੀ। ਇਹ ਵੀ ਇਸੇ ਪ੍ਰੀਤਮ ਦੀ ਚੋਜ, ਜੋ ਚੋਜੀ ਹੋ ਕੇ ਦਇਆ ਕਮਾਈਆ। ਕੁਛ ਕਰ ਲੋ ਆਪਣੀ ਹੋਸ਼, ਕੁਛ ਕਰ ਲੋ ਆਪਣੀ ਹੋਸ਼, ਹੁਸ਼ਿਆਰ ਹੋ ਕੇ ਆਪਣੀ ਅੱਖ ਖੁਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਮਿਹਰ ਨਜ਼ਰ ਉਠਾਈਆ। ਫੁੱਲ ਕਹੇ ਜਿਸ ਵੇਲੇ ਮੇਰੇ ਨਾਲ ਚਰਨ ਗਿਆ ਛੂ, ਚਰਨ ਗਿਆ ਛੂ, ਕਿਹਦਾ? ਪਰਮਾਤਮਾ ਅਕਾਲ ਪੁਰਖ ਦਾ। ਮਸਰਤ ਮੈਨੂੰ ਗਈ ਆਈਆ, ਮੇਰੀ ਖੁਸ਼ਬੂ ਵਿੱਚੋਂ ਬਦਲ ਗਈ ਖੁਸ਼ਬੂ, ਉਹ ਖੁਸ਼ਖਬਰੀ ਤੁਹਾਨੂੰ ਰਹੀ ਸਮਝਾਈ ਆ। ਭਗਤਾਂ ਨੂੰ ਸਮਝਾ ਰਹੀ ਹੈ ਖੁਸ਼ਖਬਰੀ। ਗੁਰਮੁਖੋ ਤੁਹਾਡਾ ਸੋਹਣਾ ਤੱਤਾਂ ਅੰਦਰ ਬੰਦ ਕੀਤਾ ਰੂਹ, ਹੂਬ ਹੂਬ ਪਰਮਾਤਮਾ ਰੂਪ ਨਜ਼ਰੀ ਆਈ ਆ, ਹੂਬ ਹੂਬ ਪਰਮਾਤਮਾ ਨਜ਼ਰੀ ਆਈ ਆ। ਸੰਸਾਰ ਸਾਗਰ ਜਗਤ ਕੂੜ ਕੁੜਿਆਰਾ ਛੱਡਣਾ ਖੂਹ, ਸੰਸਾਰ ਜਗਤ ਜਦਾਰਾ ਕੀ ਆ ਛੱਡਣਾ ਖੂਹ। ਲੱਖ ਚੁਰਾਸੀ ਖਾਤਾ ਰਿਹਾ ਬਣਾਈਆ, ਕੀ ਜੇ ਪਾਰ ਹੋ ਗਿਆ ਧਰੂ, ਕੀ ਤੁਹਾਡਾ ਲੇਖਾ ਲੇਖਾ ਨਾ ਕੋਈ ਲਗਾਈਆ, ਕੀ ਤੁਹਾਡਾ ਲੇਖਾ ਨਾ ਲਗਾ ਲਗਾਣੇ।
ਵੇਖਿਓ ਥੋੜੇ ਸਮੇਂ ਪਿੱਛੇ ਸ੍ਰਿਸ਼ਟੀ ਨੇ ਤੁਹਾਡੇ ਤੱਕਣੇ ਰਹਿਣਾ ਮੂੰਹ। ਥੋੜੇ ਸਮੇਂ ਬਾਅਦ ਸ੍ਰਿਸ਼ਟੀ ਨੇ ਤੁਹਾਡੇ ਕੀ ਦੇਖਣੇ ਨੇ? ਮੂੰਹ ਵੇਖਣੇ ਨੇ। ਵੇਖਿਓ ਥੋੜੇ ਸਮੇਂ ਪਿੱਛੋਂ ਸ੍ਰਿਸ਼ਟੀ ਨੇ ਤੁਹਾਡੇ ਤੱਕਦੇ ਰਹਿਣਾ ਮੂੰਹ। ਨੇਤਰ ਨੈਣ ਨੈਣ ਉਠਾਈਆ, ਕਿਹੜਾ ਵੇਲਾ ਜਿਸ ਵਕਤ ਆ ਗਿਆ ਸੀ ਇਸ ਜੂ, ਜੂਹਾਂ ਦਾ ਮਾਲਕ ਫੇਰਾ ਪਾਈਆ। ਜਿਸ ਵੇਲੇ ਗੁਰਮੁਖ ਸਿੰਘ ਤੂੰ ਦੇਵਾ ਸਿੰਘ ਦੀ ਲੰਗਣੀ ਬਰੂ। ਗੁਰਮੁਖ ਸਿੰਘ ਕੌਣ ਸੀ? ਗਿਆਨੀ ਗੁਰਮੁਖ ਸਿੰਘ ਕੌਣ ਸੀਗਾ? ਰਾਮ ਆਪਣੇ ਸੋਰੀ ਰਵਿਦਾਸ ਮਹਾਰਾਜ ਜੀ। ਗੁਰਮੁਖ ਸਿੰਘ ਤੂੰ ਦੇਵਾ ਸਿੰਘ ਦੀ ਲੰਗਣੀ ਬਰੂ, ਜਦ ਉਹਦੀ ਦਹਲੀਜ਼ ਲੰਘਣੀ ਸੀ, ਉਥੋਂ ਇੱਕ ਧੂੜੀ ਚੁਟਕੀ ਲੈਣੀ ਉਠਾਈ ਆ। ਹੁਕਮ ਸੀ ਉਸ ਵੇਲੇ ਵੀ ਜਿਹੜੀ ਚੁਟਕੀ ਧੂੜੀ ਦੀ ਚੁੱਕਣ ਦਾ, ਜੇ ਉਹ ਨਹੀਂ ਚੁੱਕਦੇ ਤਾਂ ਉਸ ਵੇਲੇ ਵੀ ਦੇਵਾ ਸਿੰਘ ਦੀ ਜਿਹੜੀ ਸੀ ਨਾ ਸਮਾਪਤ ਹੋ ਜਾਣਾ ਸੀ, ਸਮਾਂ ਸਮਾਪਤ ਹੋ ਜਾਣਾ ਸੀਗਾ, ਦੇਹ ਛੁੱਟ ਜਾਣੀ ਸੀ ਦੇਵਾ ਸਿੰਘ ਦੀ। ਉੱਥੇ ਇੱਕ ਧੂੜੀ ਚੁਟਕੀ ਲੈਣੀ ਉਠਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਦੇਵਨ ਆਇਆ ਸੱਚੀ ਵਡਿਆਈਆ। ਧੂੜ ਕਹੇ ਮੈਂ ਇੱਕ ਚੁਟਕੀ ਮਿੱਟੀ, ਜੋ ਮਿੱਟੀਆਂ ਨੂੰ ਫੇਰ ਜਮਾਈਆ। ਜਿਸ ਦੇ ਵਿੱਚ ਪਿਛਲੀ ਧਾਰ ਲਿਖੀ, ਲੇਖੇ ਦੀਆਂ ਦਿਆਂ ਗਵਾਹੀਆ। ਨਵਾਂ ਸੰਮਤ ਤੇ ਨਵੀਂ ਮਿਤੀ, ਨਵਾਂ ਮਿੱਤਰ ਦਿਆਂ ਮਲਾਈਆ। ਜਿਹੜੀ ਕਹਾਣੀ ਕਿਸੇ ਨੇ ਲਿਖੀ, ਉਸ ਦਾ ਲੇਖਾਂ ਦਿਆਂ ਲਿਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਦੇਵਨ ਹਾਰ ਵਡਿਆਈਆ। ਉਹ ਚੁਟਕੀ ਕਹੇ ਮੈਂ ਬੇਸ਼ੱਕ ਮਿੱਟੀ ਖਾਕ। ਉਹ ਚੁਟਕੀ ਕੀ ਕਹਿੰਦੀ ਹੈ? ਮੈਂ ਬੇਸ਼ੱਕ ਮਿੱਟੀ ਖਾਕ ਆ, ਘਟਾ ਨਜ਼ਰੀ ਆਈ ਆ, ਘਟਾ ਘਟਾ ਨਜ਼ਰੀ ਆਈ ਆ। ਫੱਗਾ ਸਿੰਘ ਨੇ ਇੱਕ ਵੇਰ ਜਗਾਇਆ ਸੀ ਚਿਰਾਗ। ਫੱਗਾ ਸਿੰਘ ਉਸ ਦਾ ਤਾਇਆ ਸੀ, ਦੇਵਾ ਸਿੰਘ ਦਾ ਤਾਇਆ ਸੀ। ਉਹ ਫੱਗਾ ਸਿੰਘ ਨੇ ਇੱਕ ਵਾਰ ਜਗਾਇਆ ਸੀ ਚਿਰਾਗ, ਚੁਮੱਖੀਆਂ ਰੂਪ ਬਣਾਈ ਆ। ਉਸਨੇ ਇੱਕ ਚਿਰਾਗ ਜਿਹੜਾ ਜਗਾਇਆ ਸੀ, ਚਮੱਖੀਆਂ ਰੂਪ ਬਣਾਇਆ ਸੀ ਚਿਰਾਗ ਦਾ। ਉਹ ਕਹਿੰਦਾ ਜਿਸ ਵੇਲੇ ਉੱਨ ਲਾਈ ਸੀ ਆਗ, ਜਿਹੜਾ ਉਹ ਚਮਖੀਆਂ ਦੀਵਾ ਜਗਾਇਆ ਸੀ ਚਮਖੀਆ, ਉਸ ਨੂੰ ਅੱਗ ਲਾਈ ਮਾਚਿਸ ਦਿਆਂ ਸਲਾਈਆ। ਉਧਰੋਂ ਲੰਘਦਾ ਸੀ ਇੱਕ ਫਕਰ ਸਾਧ, ਉਧਰ ਦੀ ਇੱਕ ਫਕਰ ਸਾਧ ਲੰਘ ਰਿਹਾ ਸੀ ਭਗਤ ਰੂਪ ਵਟਾਈਆ। ਉਹਨੂੰ ਚਮਿਆਰ ਕਹਿੰਦੇ ਸੀ ਲੋਕ ਸਮਾਜ, ਉਹਨੂੰ ਚਮਿਆਰ ਕਹਿੰਦੇ ਸੀ ਲੋਕ ਸਮਾਜ, ਜਾਤ ਹੀਣੀ ਜਨਮ ਰਖਾਈਆ। ਉਹ ਪੁੱਛਿਆ ਇਹ ਕੀ ਰਿਵਾਜ, ਜਿਹੜਾ ਤੂੰ ਚਮੁਖੀਆਂ ਦੀਵੇ ਜਗਾਏ ਆ, ਇਹ ਕੀ ਰਿਵਾਜ? ਉਹ ਪੁੱਛਿਆ ਇਹ ਕੀ ਰਿਵਾਜ, ਕਿਉਂ ਦੀਵੇ ਰਿਹਾ ਡਗਮਗਾਈਆ? ਉਹ ਕਿਹਾ ਮੇਰਾ ਪੀਰਾਂ ਦੀ ਖੈਸ਼ ਕਬਰਾਂ ਵਿੱਚੋਂ ਦੇਣ ਦੁਹਾਈ ਆ।
ਉਹ ਕਹਿੰਦਾ ਮੇਰੇ ਇਹ ਪੀਰਾਂ ਦੀ ਖਾਹਿਸ਼ ਹੈ ਜਿਹੜੇ ਮੈਂ ਇਹ ਦੀਵੇ ਜਗਾਏ ਆ। ਫਿਰ ਕੀ ਕਹਿੰਦਾ ਰਵਿਦਾਸ ਕਿਹਾ, ਜਿਹੜੇ ਆਪ ਹੋ ਗਏ ਨਾਸ, ਜਿਹੜੇ ਆਪ ਹੋ ਗਏ ਨਾਸ, ਉਹ ਤੈਨੂੰ ਕਿਵੇਂ ਲੈਣ ਬਚਾਈਆ? ਤੂੰ ਉਹਨਾਂ ਦੀ ਗੱਲ ਸੁਣਨਾ, ਜਿਹੜੇ ਕਬਰਾਂ 'ਚੋਂ ਬੋਲ ਰਹੇ ਆ, ਜਿਹੜੇ ਆਪ ਨਾਸ ਹੋ ਗਏ ਤੈਨੂੰ ਕੀ ਬਚਾ ਲੈਣਗੇ? ਰਵਿਦਾਸ ਕਿਹਾ ਜਿਹੜੇ ਆਪ ਹੋ ਗਏ ਨਾਸ, ਤੈਨੂੰ ਕਿਵੇਂ ਲੈਣ ਬਚਾਈਆ? ਉਹ ਕਿਹਾ ਮੈਨੂੰ ਕੁਝ ਹੋਰ ਦੱਸ ਜਾਂਚ। ਕਹਿੰਦਾ ਠੀਕ ਹੈ, ਮੈਨੂੰ ਕੋਈ ਹੋਰ ਜਾਂਚ ਦੱਸ ਦੇ ਭਗਵਾਨ ਨਾਲ ਮਿਲਣ ਦੀ। ਉਹ ਕਿਹਾ ਮੈਨੂੰ ਕੁਝ ਹੋਰ ਦੱਸ ਜਾਂਚ, ਸਿੱਖਿਆ ਦੇ ਸਮਝਾਈਆ। ਰਵਿਦਾਸ ਨੇ ਕਿਹਾ ਜਿਸ ਵੇਲੇ ਆਵੇ ਪੁਰਖ ਅਵਿਨਾਸ਼, ਨਿਰਗੁਣ ਨਿਰਵੈਰ ਫੇਰਾ ਪਾਈਆ, ਮੇਰੇ ਹੱਥ ਵਿੱਚ ਕੀ ਕਿਹਾ ਰਵਿਦਾਸ ਨੇ, ਮੇਰੇ ਹੱਥ ਵਿੱਚ ਕੀ ਹੋਣੀ ਹੈ? ਸੁਣਦੇ ਜਾਇਓ ਕੀ ਕਹਿੰਦੇ ਨੇ, ਮੇਰੇ ਹੱਥ ਵਿੱਚ ਉਸ ਵੇਲੇ ਹੋਵੇ ਕਲਮ ਦਵਾਤ। ਉਹਨੂੰ ਦੱਸਤਾ ਸੀ ਪਹਿਲਾਂ ਕਿ ਜਿਸ ਵੇਲੇ ਉਹ ਆਇਆ ਤਾਂ ਮੇਰੇ ਹੱਥ ਵਿੱਚ ਕੀ ਹੋਣੀ ਹੈ? ਕਲਮ ਦਵਾਤ। ਰਵਿਦਾਸ ਤੂੰ ਕੀ ਬਣਿਆ ਗਿਆਨੀ ਗੁਰਮੁਖ ਸਿੰਘ, ਉਹਦੇ ਹੱਥ 'ਚ ਕਲਮ ਸੀ। ਤੇਰਾ ਲੇਖਾਂ ਦਿਆਂ ਚਲਾਈਆ, ਇਸੇ ਕਾਰਨ ਪਿਛਲੇ ਸਾਲ ਲਿਖ ਕੇ ਗਿਆ ਸੀ ਸਾਫ਼, ਸੱਚ ਸੱਚ ਹੁਕਮ ਵਰਤਾਈਆ, ਤੇਰਾ ਜਨਮ ਕਰਮ ਕੀਤਾ ਮਾਫ, ਅੱਗੇ ਜਾਣਾ ਚਾਈ ਚਾਈਆਂ, ਹੁਣ ਬਾਰੀ ਆਈ ਇਸ ਰਾਤ, ਜੋ ਇੱਕ ਨਾਲ ਇੱਕ ਗੰਢ ਪਵਾਈਆ। ਹਮੇਸ਼ਾ ਗੰਢ ਇੱਕ ਨਾਲ ਹੀ ਸੱਜਣੋਂ ਰੱਖਿਓ। ਦੇਵਾ ਸਿੰਘ ਦਾ ਕੋਈ ਪਿਛਲਾ ਸਾਥ ਉਹ ਵੀ ਦੇ ਸਮਝਾਈਆ। ਥੱਲਿਓਂ ਫੁੱਲ ਕਹਿਣ, ਥੱਲਿਓਂ ਫੁੱਲ ਕੀ ਕਹਿੰਦੇ, ਗੁਰਮੁਖ ਸ਼ਬਾਸ਼ ਜਿਸ ਸੋਹਣਾ ਆਸਣ ਦਿੱਤਾ ਸੁਹਾਈਆ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਭ ਦੀ ਪੂਰੀ ਕਰਕੇ ਜਾਏ ਆਸ, ਨਿਰਾਸ਼ਾ ਨਜ਼ਰ ਕੋਈ ਨਾ ਆਈ। ਸੋ ਹਰ ਸੰਗਤ ਜੀ, ਇਹ ਲੇਖ ਸੀ ਫੁੱਲ ਦਾ। ਇਸ ਦੇ ਵਿੱਚ ਪਿਛਲਾ ਲੇਖ ਵੀ ਸਮਝਾਇਆ ਔਰ ਫੁੱਲ ਨੇ ਸਾਨੂੰ ਇਹ ਵੀ ਜਨਾਇਆ ਕਿ ਮੇਰੇ ਵਾਂਗ ਤੁਸੀਂ ਜਨ ਭਗਤੋ ਇਸ ਪ੍ਰਭੂ ਨੂੰ ਭੇਟ ਹੋ ਜਾਓ। ਸੋ ਮੈਂ ਮਾਫੀ ਚਾਹਾਂਗਾ ਕੋਈ ਸ਼ਬਦ ਅੱਗੇ ਪਿੱਛੇ ਬੋਲਿਆ ਗਿਆ ਹੋਵੇ, ਸਾਰੀ ਹਰ ਸੰਗਤ ਪਾਸੋਂ, ਹਜ਼ੂਰ ਸ਼ਹਿਨਸ਼ਾਹ ਜੀ ਪਾਸੋਂ ਮਾਫੀ ਚਾਹਾਂਗਾ ਮੈਂ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਦਸ ਮਿੰਟ ਵਾਸਤੇ ਵੀਰ ਆਪ ਜੀ ਦੇ ਨਾਲ ਹਰਬਾਣੀ ਸਾਂਝੀ ਕਰਨਗੇ। ਪਰਿਵਾਰ ਦੇ ਵਿੱਚੋਂ ਕਿਸੇ ਨੇ ਅਗਰ ਕੋਈ ਸਮਾਂ ਲੈਣਾ ਹੋਵੇ ਤੇ ਦਸ ਨੂੰ ਨੋਟ ਕਰਵਾ ਦਿਓ।